ਇਸ ਜਗ੍ਹਾ ਤੋਂ ਗੁਰੂ ਝਾੜੀ ਮੰਦਿਰ ਤਿੰਨ ਸੌ ਮੀਟਰ ਦੂਰੀ ਤੇ ਹੈ ਇੱਧਰ ਇਸ ਸਾਈਡ 'ਤੇ, ਤੇ ਪ੍ਰਤੀਨ ਜੋ ਬਾਬਾ ਜੀ ਦਾ ਵਟ ਬ੍ਰਿਕਸ਼ ਤੇ ਲੱਛਿਆਂ ਰੋਟੀ ਇਸ ਸਾਈਡ ਹੈ ਸ਼ਾਹਤਲਾਈ, ਉਹ ਸਾਹਮਣੇ ਗੇਟ ਹੈ। ਇਹ ਊਨਾ ਊਨਾ ਇੱਧਰੋਂ ਸੱਠ ਕਿਲੋਮੀਟਰ ਦੂਰ ਹੈ ਤੇ ਸਾਹਮਣੇ ਛੇ ਕਿਲੋਮੀਟਰ ਦੂਰ Deothsidh ਗੁਫਾ ਹੈ। ਬਣੇ ਰਹੋ ਵੀਡੀਓ 'ਚ। ਜੈ ਬਾਬੇ ਦੀ ਭਗਤੋ। ਅੱਜ ਦੇ ਜੋ ਬਲੌਗ ਹੈ, ਇਸ ਵਿੱਚ ਆਪਾਂ Deothsidh ਸਿੱਧਨਾਥ ਬਾਬਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਜੋ ਗੁਫਾ ਹੈ ਉਹਦੇ ਦਰਸ਼ਨ ਕਰਾਵਾਂਗੇ। ਧੌਲਗਿਰੀ ਪਰਬਤ ਹਿਮਾਚਲ ਪ੍ਰਦੇਸ਼ ਸ਼ਾਹਤਲਾਈ ਤੋਂ ਪੰਜ ਸੇ ਛੇ ਕਿਲੋਮੀਟਰ ਦੀ ਉਚਾਈ 'ਤੇ ਪਹਾੜਾਂ ਵਿੱਚ ਵਸਿਆ ਇਹ ਧੌਲਗਿਰੀ ਪਰਬਤ, ਜਿਸ ਜਿਸ ਜਗ੍ਹਾ 'ਤੇ ਬਾਬਾ ਜੀ ਦੀ ਗੁਫਾ ਹੈ, ਲਾਈਵ ਦਰਸ਼ਨ ਕਰਾਵਾਂਗੇ। ਬਣੇ ਰਹੋ ਬਲੌਗ 'ਚ। ਦੋਸਤੋ, ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਮੋਟੀਵੇਸ਼ਨ ਮਿਲ ਜਾਂਦਾ, ਤਾਂ ਜੋ ਸਾਨੂੰ ਵੀਡੀਓ ਬਣਾਉਣ ਲਈ ਵਧੀਆ ਹੌਸਲਾ ਹੋ ਜਾਂਦਾ ਕਿ ਸਾਡੀ ਕੋਈ ਵੀਡੀਓ ਦੇਖਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਗੁਰੂ ਝਾੜੀ ਦਾ ਮੰਦਿਰ ਹੈ ਤੇ ਕੰਮ ਵੀ ਚੱਲ ਰਿਹਾ। ਇਹਦੀ ਪ੍ਰੋਪਰ ਵੀਡੀਓ ਆਪਾਂ ਬਣਾ ਚੁੱਕੇ ਹਾਂ ਤੇ ਉਹ ਵੀ ਫੁੱਲ ਬਲੌਗ 'ਚ ਆਪਾਂ ਜਾਣਕਾਰੀ ਦਿੱਤੀ ਹੋਈ ਹੈ, ਦੇਖ ਲਿਓ। ਹੁਣ ਆਪਾਂ ਚੱਲੇ ਗੁਫਾ ਵੱਲ, ਉੱਪਰ ਆਪਾਂ Deothsidh ਗੁਫਾ ਦੇ ਆਪਾਂ ਦਰਸ਼ਨ ਕਰਾਵਾਂਗੇ। ਬਾਬੇ ਦੀ ਭਗਤੋ, ਇਹ ਆਪਣਾ ਜੋ ਗੁਰੂ ਝਾੜੀ ਦਾ ਦ੍ਰਿਸ਼ ਹੈ। ਆਪਣੇ ਗੁਰੂ ਝਾੜੀ ਦਾ ਮੰਦਿਰ ਹੈ, ਜਿਸ ਜਗ੍ਹਾ ਤੇ ਆਪਾਂ ਮੌਲੀਆਂ ਬੰਨ੍ਹਦੇ ਹਾਂ ਤੇ ਮਨੋਕਾਮਨਾ ਪੂਰਨ ਹੁੰਦੀ ਹੈ ਤੇ ਬਾਬੇ ਦਾ ਤਪ ਸਥਾਨ ਹੈ ਸਾਹਮਣੇ। ਭਗਤੋ, ਸਾਨੂੰ ਅੱਜ ਜਲੰਧਰ ਤੋਂ ਬਹੁਤ ਹੀ ਮਹਾਨ ਸ਼ਖਸੀਅਤ ਪੂਜਨੀਕ ਜਲੰਧਰ ਤੋਂ ਬਾਬਾ ਰਿੰਕੂ ਬਾਬਾ ਜੀ ਮਿਲੇ ਨੇ, ਉਹਨਾਂ ਨਾਲ ਵੀ ਦੋ ਗੱਲਾਂ ਕੀਤੀਆਂ ਨੇ, ਉਹ ਵੀ ਦੇਖੋ ਕਿਸ ਤਰ੍ਹਾਂ ਸਾਨੂੰ ਬਾਬਾ ਜੀ ਬਾਰੇ ਦੱਸ ਰਹੇ ਨੇ। ਜੈ ਬਾਬੇ ਦੀ ਭਗਤੋ। ਅੱਜ ਸਾਡੇ ਦਰਮਿਆਨ ਜਲੰਧਰ ਤੋਂ ਰਿੰਕੂ ਬਾਬਾ ਜੀ ਮਿਲੇ ਨੇ ਸ਼ਾਹਤਲਾਈ ਗੁਰੂ ਨਾਨਕ ਝਾੜੀ ਬਾਬਾ ਜੀ ਤਪ ਸਥਾਨ ਤੇ, ਜੋ ਕਿ ਉਹਨਾਂ ਨਾਲ ਦੋ ਗੱਲਾਂ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਇੱਥੇ ਆਏ ਤੇ ਕਿਵੇਂ ਲੱਗਿਆ ਤੇ ਕਿੰਨੇ ਟਾਈਮ ਤੋਂ ਤੁਸੀਂ ਆਉਂਦੇ ਹੋ।
ਸੋ ਸਾਰਿਆਂ ਨੂੰ ਜੈ ਬਾਬਾ ਜੀ ਬਾਲਕ ਨਾਥ ਦੀ ਜੀ। ਹਾਂਜੀ ਜੀ, ਅਸੀਂ ਕਮ ਸੇ ਕਮ ਪੈਂਤੀ ਸਾਲ ਮੈਨੂੰ ਆ- ਆਉਂਦਿਆਂ ਨੂੰ ਇੱਥੇ ਹੋ ਗਏ ਆ, ਬਹੁਤ ਆਨੰਦ ਆਉਂਦਾ ਵਾ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਰਸ਼ਨ ਜ਼ਰੂਰ ਕਰਨ ਆਇਆ ਕਰੋ ਐਤਵਾਰ। ਬਾਬਾ ਜੀ ਬਹੁਤ ਮਿਹਰ ਕਰਦੇ ਆ, ਖੁਸ਼ੀਆਂ ਭਰਦੇ ਆ, ਬਹੁਤ ਕੁਛ ਮਹਾਰਾਜ ਨੇ ਦਿੱਤਾ ਜੀ ਬਾਬਾ ਜੀ ਨੇ। ਜੈ ਬਾਬਾ ਜੀ ਜੀ, ਜੈ ਬਾਲਕ ਨਾਥ ਜੀ ਦੀ, ਦੁੱਧਾਧਾਰੀ ਦੀ ਜੀ। ਹਾਂਜੀ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਨੂੰ ਕਮ ਸੇ ਕਮ ਚਾਲੀ ਸਾਲ ਇੱਥੇ ਆਉਂਦਿਆਂ ਨੂੰ ਹੋ ਗਏ ਆ ਤੇ ਬਾਬਾ ਜੀ ਦੀ ਲੀਲਾ ਬੜੀ ਨਿਆਰੀ ਹੈ ਤੇ ਬਹੁਤ ਕੁਛ ਬਾਬਾ ਜੀ ਨੇ ਦਿੱਤਾ ਸਾਨੂੰ। ਤੇ ਵੱਧ ਤੋਂ ਵੱਧ ਦਰਸ਼ਨ ਕਰੋ ਆ ਕੇ, ਵਧੀਆ ਲੱਗਦਾ ਵਾ ਇੱਥੇ ਆ ਕੇ। ਹਾਂਜੀ ਜੀ, ਅਸੀਂ ਸਾਲ 'ਚ ਆਜੀ ਦਾ ਕਾਫੀ ਵਾਰੀ ਤੇ ਬਿੱਟੂ ਭਾਜੀ ਹੁਣ ਸਾਨੂੰ ਮਿਲੇ ਆ ਤੇ ਵੱਧ ਤੋਂ ਵੱਧ ਇਹਨਾਂ ਨੂੰ ਲਾਈਕ ਜ਼ਰੂਰ ਕਰੋ।
ਭਗਤੋ, ਇਹ ਲੰਗਰ ਵੀ ਚੱਲ ਰਿਹਾ ਗੁਰੂ ਨਾ ਝਾੜੀ ਦੇ ਵਿੱਚ। ਦੇਖੋ, ਪੱਖੇ ਪੁੱਖੇ ਵੀ ਲੱਗੇ ਹੋਏ, ਵਧੀਆ ਮਾਹੌਲ ਬਣਿਆ ਹੋਇਆ, ਬਿਠਾ ਕੇ ਲੰਗਰ ਛਕਾ ਰਹੇ ਨੇ। ਇਹ ਲੰਗਰ ਦੀ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖੋ, ਭਾਜੀ ਹਾਏ ਬੋਲ ਰਹੇ ਨੇ ਤੇ ਲਾਈਵ ਤਸਵੀਰਾਂ ਨੇ ਬਾਬਾ ਬਾਲਕ ਨਾਥ। ਇਹ ਗੁਰੂ ਨਾ ਝਾੜੀ ਇੱਕ ਲੰਗਰ ਲੱਗਿਆ ਹੋਇਆ, ਇਹਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ ਤੇ ਅੱਗੇ ਬਣੇ ਰਹੋ ਸਾਨੂੰ। ਇਹ ਦੇਖੋ ਜੀ, ਲੰਗਰ ਤਿਆਰ ਵੀ ਕਰਦੇ ਦਿਖਦੇ ਰਹੇ ਨੇ ਭਗਤ। ਇਹ ਬੀਬੀਆਂ ਭੈਣਾਂ ਵੀ ਲੱਗੀਆਂ ਹੋਈਆਂ ਨੇ ਤੇ ਪਿੱਛੇ ਹਲਵਾਈ ਸਾਹਿਬਾਨ ਔਰ ਮੈਨੂੰ ਲੱਗਦਾ ਦੁਕਾਨਦਾਰ ਵੀ ਨੇ। ਤੇ ਅੱਗੇ ਵੀਡੀਓ ਫੁੱਲ ਵਾਚ ਕਰਿਓ ਤਾਂ ਸਾਨੂੰ ਪੂਰੀ ਜਾਣਕਾਰੀ ਮਿਲ ਸਕੇ। ਇਹ ਦੇਖੋ ਭਗਤੋ, ਭਗਤਾਂ ਦਾ ਆਉਂਦਾ ਜਾਂਦਾ ਸੰਗ, ਆਉਂਦੀ ਜਾਂਦੀ ਚਹਿਲ ਪਹਿਲ, ਝੰਡੇ ਲੈ ਆਉਂਦੀ ਤੇ ਜਾਂਦੀ ਉੱਪਰ ਵੱਲੋਂ ਥੱਲੇ ਆਉਂਦੇ ਭਗਤ ਪਿਆਰੇ। ਇਹ ਬਾਬਾ ਬਾਲਕ ਨਾਥ ਦੀਆਂ ਰਸਤੇ ਦੀਆਂ ਤਸਵੀਰਾਂ ਨੇ। ਬਾਕੀ ਬਣੇ ਰਹੋ ਆਪਣੇ ਨਾਲ, ਤੁਹਾਨੂੰ ਹੋਰ ਵੀ ਵੀਡੀਓ ਆਪਾਂ ਦਿਖਾਉਂਦੇ ਰਹਾਂਗੇ। ਭਗਤੋ, ਇੱਕ ਲੰਗਰ ਹੋਰ ਲੱਗਿਆ ਹੋਇਆ ਦੇਖੋ ਬਾਬਾ ਜੀ ਦੇ ਰਸਤੇ ਦੇ ਵਿੱਚ, ਜੋ ਕਿ ਵਧੀਆ ਤਿਆਰੀਆਂ ਬਾਬਾ ਵੱਲ ਜਾਂਦੇ ਭਗਤ ਪਿਆਰੇ। ਦੇਖੋ, ਝੰਡਿਆਂ ਨਾਲ ਸਜਾਇਆ ਹੋਇਆ ਛੰਗ ਤੇ ਉੱਪਰ ਵੱਲ ਜਾਂਦਾ ਹੋਇਆ। ਇਹ ਵੀ ਲਾਈਵ ਤਸਵੀਰਾਂ ਨੇ। ਵਧੀਆ ਚਹਿਲ ਪਹਿਲ ਹੋਈ ਪਈ ਹੈ ਦੇਖੋ। ਤੇ ਗੋਲਗੱਪੇ ਸਟਾਲ, ਮਹਾ ਜੈ ਸ਼੍ਰੀ ਰਾਮ ਫਾਸਟ ਫੂਡ। ਇਹ ਦੇਖੋ, ਚਹਿਲ ਪਹਿਲ ਹੋਈ ਪਈ ਹੈ ਰਸਤੇ 'ਚ ਗੁਰੂ ਨਾ ਝਾੜੀ।
ਜੈ ਬਾਬੇ ਦੀ ਭਗਤੋ। ਸੋਨੂ ਭਾਜੀ ਸੋਨੂ ਸੈਣੀ ਦੇ ਨਾਮ ਤੇ ਮਸ਼ਹੂਰ ਹੈ, ਬਾਬੇ ਦੀ ਭੇਟਾ ਗਾਉਂਦੇ ਨੇ। ਉਹਨਾਂ ਦਾ ਸੰਗ ਵੀ ਬਾਬਾ ਵੱਲ ਜਾਂਦਾ ਹੋਇਆ। ਲਾਈਵ ਤਸਵੀਰਾਂ ਨੇ, ਵੀਡੀਓ ਫੁੱਲ ਵਾਚ ਕਰਿਓ। ਉਹਨਾਂ ਦੀ ਵੀ ਕਲਿੱਪ ਆਪਾਂ ਵਿੱਚ ਪਾਈ ਹੈ। ਬਹੁਤ ਸੋਹਣਾ ਵਿਊ। ਗੁਫਾ ਵੱਲ ਜਾਂਦੇ ਹੋਏ ਆਪਾਂ ਹੁਣ ਆਪਾਂ ਗੁਫਾ 'ਤੇ ਪਹੁੰਚਣ ਵਾਲੇ ਹਾਂ। ਇਹ ਗੁਫਾ ਦੇ ਵੱਲ ਰਸਤਾ ਜੋ ਸ਼ਾਹ ਤਲਾਈ ਤੋਂ ਪੰਜ ਛੇ ਕਿਲੋਮੀਟਰ ਉੱਪਰ, ਊਨਾ ਤੋਂ ਸੱਤ ਕਿਲੋਮੀਟਰ ਅਤੇ ਉੱਪਰ ਮਾਤਾ ਕਾਂਗੜਾ ਜਵਾਲ ਜੀ ਵੀ ਇੱਕ ਰੂਟ 'ਤੇ ਰਸਤਾ ਪੈ ਜਾਂਦਾ ਵੀ ਜ਼ਿਆਦਾ ਦੂਰ ਨਹੀਂ ਹੈ, ਨੇੜੇ ਆ। ਦੇਖੋ ਭਗਤ ਪਿਆਰੇ ਪੈਦਲ ਜਾਂਦੇ ਹੋਏ ਬਾਬਾ ਬਾਲਕ ਨਾਥ ਉੱਪਰ ਗੁਫਾ ਵੱਲ ਆਪਾਂ ਵੀ ਪਹੁੰਚਣ ਵਾਲੇ ਹਾਂ। ਲਾਈਵ ਤਸਵੀਰਾਂ ਨੇ ਗੁਫਾ ਵੱਲ ਉੱਪਰ ਜੋ ਪੌੜੀਆਂ ਬਣੀਆਂ ਨੇ ਉੱਪਰ ਚੜ੍ਹਾਈ ਦੀਆਂ। ਇਹ ਬਾਬਾ ਬਾਲਕ ਨਾਥ ਦੀਆਂ ਚੜ੍ਹਾਈ ਦੀਆਂ ਪੌੜੀਆਂ ਨੇ, ਇਹ ਉੱਪਰ ਗੁਫਾ ਵੱਲ ਜਾਣਾ।
ਦੇਖੋ ਦੋਸਤੋ, ਰੌਣਕ ਬਾਬਾ ਬਾਲਕ ਨਾਥ ਜੀ ਦੇ।
ਇਹ ਜੋ ਗੁਫਾ ਵੱਲ ਦੇਖੋ ਬਜ਼ੁਰਗ ਵੀ ਉੱਪਰ ਆਉਂਦੇ ਨੇ ਅਤੇ ਮੱਥਾ ਟੇਕਦੇ ਨੇ ਕੋਈ। ਇਹ ਦੇਖੋ ਜੀ ਬੈਠੇ ਆ ਮਾਤਾ ਭੈਣਾਂ ਉੱਪਰ, ਬੱਚੇ ਵੀ ਆਉਂਦੇ ਨੇ, ਕੋਈ ਮੱਥਾ ਨਤਮਸਤਕ ਹੁੰਦੇ ਨੇ ਬਾਬਾ ਜੀ ਗੁਫਾ ਵੱਲ। ਦੇਖੋ ਆਪਾਂ ਇੰਨੀਆਂ ਪੌੜੀਆਂ ਚੜ੍ਹ ਚੁੱਕੇ ਹਾਂ ਤੇ ਬੱਚੇ ਕਿਵੇਂ ਜਾ ਰਹੇ ਨੇ।
ਤੇ ਗੁਫਾ ਵੱਲ ਦਾ ਨਜ਼ਾਰਾ ਕੁਛ ਹੋਰ ਹੀ ਹੈ।
ਜੈਕਾਰਾ ਪੌਣਾ ਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਆ ਗਏ ਗੁਫਾ ਦਰਸ਼ਨ
ਇੱਥੇ ਮਨ ਮੰਗਿਆ ਵਰਦਾਨ, ਮੂੰਹ ਬੋਲੇ ਬਚਨ ਬਾਬਾ ਜੀ ਪ੍ਰਵਾਨ ਕਰਦੇ ਨੇ।
पुरुषों के लिए और महिलाओं के लिए।
ਤੇ ਇਹ ਗੇਟ ਨੰਬਰ ਦੋ ਹੈ ਜੀ, ਬਾਬਾ ਬਾਲਕ ਨਾਥ ਗੁਫਾ ਵੱਲ ਜੋ ਉੱਪਰ ਜਾਂਦੇ ਹਾਂ, ਦੋ ਨੰਬਰ ਗੇਟ ਹੈ।
गेट नंबर दो।
ਇਸ ਜਗ੍ਹਾ 'ਤੇ ਬਾਬਾ ਜੀ ਦੇ ਦਰਬਾਰ 'ਤੇ ਜੋ ਆਉਂਦੇ ਨੇ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਉਹ ਉਹਨਾਂ ਦੀਆਂ ਕੁੱਖਾਂ ਹਰੀਆਂ ਭਰੀਆਂ ਹੁੰਦੀਆਂ ਰਹਿੰਦੀਆਂ ਨੇ। ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਬਾਬਾ ਜੀ ਕਿਰਪਾ ਨਾਲ ਉਹਨਾਂ ਦੇ ਵਿਆਹ ਵੀ ਹੋ ਜਾਂਦੇ। ਅਤੇ ਇਹ ਦੇਖੋ ਜੀ ਕਿੰਨੀ ਭੀੜ ਲੱਗ ਚੁੱਕੀ ਹੈ।
ਦੇਖੋ ਜੀ,
ਪੰਜਾਬ ਨਹੀਂ, ਹਰ ਕੰਟਰੀ ਦਾ, ਹਰ ਸਟੇਟ ਦਾ ਬੰਦਾ ਇਸ ਜਗ੍ਹਾ 'ਤੇ ਪਹੁੰਚਦਾ ਅਤੇ ਬਾਬਾ ਜੀ ਦਾ ਨਤਮਸਤਕ ਹੁੰਦਾ, ਝੰਡੇ ਚੜ੍ਹਾਉਂਦੇ ਨੇ ਅਤੇ ਬਾਬਾ ਜੀ ਦਾ ਪ੍ਰਸਾਦ ਰੂਪ ਉੱਥੇ ਚੜ੍ਹਾਵਾ ਚੜ੍ਹਦਾ, ਜੋ ਕਿ ਆਪਣੀ ਸ਼ਰਧਾ ਅਨੁਸਾਰ ਹੈ।
ਦੇਖੋ ਰੌਣਕ।
ਇਹ ਲਾਈਨਾਂ ਲੱਗ ਚੁੱਕੀਆਂ ਨੇ, ਆਪਾਂ ਵੀ ਲਾਈਨ 'ਚ ਲੱਗੇ ਹਾਂ। ਦੇਖੋ ਵੀਡੀਓ 'ਚ ਦਿਖਾ ਰਹੇ ਹਾਂ, ਬਹੁਤ ਭੀੜ ਹੋ ਚੁੱਕੀ ਆ।
ਅੱਗੇ ਜਾ ਕੇ ਤਾਂ ਇੱਕੋ ਹੀ ਹੋਣੀ ਹੈ।
ਕਿਉਂਕਿ
ਇੱਕੋ ਹੀ ਹੈ ਲਾਈਨ, ਇੱਕੋ ਹੀ ਹੈ। ਜੈਕਾਰਾ ਪੌਣਾ ਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦੋਸਤੋ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡਾ ਕੋਈ ਇੱਕ ਪੈਸਾ ਨਹੀਂ ਲੱਗਣਾ ਅਤੇ ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਦਿੰਦੇ ਰਿਹਾ ਕਰਾਂਗੇ ਹਰ ਧਾਰਮਿਕ ਸਥਾਨਾਂ ਦੀ ਵੀਡੀਓ।
ਜੈ ਜੈ। ਦੇਖੋ ਦੋਸਤੋ, ਰੌਣਕ ਮੇਲਾ ਪੂਰਾ।
ਅਤੇ ਹੁਣ ਬਾਬਾ ਬਾਲਕ ਨਾਥ ਦੇ ਵੀਡੀਓ 'ਚ ਤੁਹਾਨੂੰ ਦਰਸ਼ਨ
जयकारा पौना का बोल सच्चे दरबार की जय।
ਕੀ ਜੈ।
हाँ जी, एक सूचना सुनिए। एक छोटी सी बच्ची जिसने लाल रंग के कपड़े पहन रखे हैं,
ਅਤੇ ਆਪਦੀ ਇੱਛਾ ਅਨੁਸਾਰ ਬਾਬਾ
ਹਾਂਜੀ,
ये अपना नाम
ਜੀ ਬੱਚਿਆਂ ਨੂੰ, ਭਗਤਾਂ ਨੂੰ,
ਹਾਂ।
मानवी बता रही है, वह अपनी माता का नाम पूजा बता रही है।
ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਰਹਿੰਦੇ ਨੇ, ਅਮਰ ਨੇ। ਸ਼ਹੀਦ ਦਾ ਚਾਲਾ, ਬੜੀ ਭੀੜ ਹੁੰਦੀ ਹੈ ਇੱਥੇ ਅਤੇ ਬੜੀਆਂ ਰੌਣਕਾਂ ਲੱਗੀਆਂ ਹੁੰਦੀਆਂ ਨੇ ਇੱਥੇ।
ये कल यार से यहाँ बाबा जी के दर्शनों के लिए आए हुए हैं। इसकी माता पिता जहाँ कहीं भी मेरी आवाज सुन रहे हो तो जल्दी से जल्दी अपनी बच्ची को मंदिर के कंट्रोल रूम से ले जाएं।
ਦੇਖੋ ਫਿਰ ਮਾਤਾ ਭੈਣਾਂ ਉਹ ਵੀ ਆਉਂਦੀਆਂ ਨੇ ਮੱਥਾ ਟੇਕ ਕੇ।
एक बार एक बार फिर सुनिए, एक छोटी सी बच्ची जिसने लाल रंग के कपड़े पहन रखे हैं, ये अपना नाम मानवी बता रही है, वह अपनी माता का नाम पूजा बता रही है।
ਵਧੀਆ ਪ੍ਰਸ਼ਾਸਨ ਦਾ ਪ੍ਰਬੰਧ ਹੈ ਇਸ ਜਗ੍ਹਾ 'ਤੇ। ਬਾਬਾ ਜੀ ਦਾ ਆਸ਼ੀਰਵਾਦ ਹੈ। ਦੇਖੋ ਝੰਡੇ ਹੀ ਝੰਡੇ ਨਜ਼ਰ ਬਾਬਾ, ਕਿੰਨੀ ਭੀੜ ਹੈ, ਬਹੁਤ ਚੰਗਾ ਵਿਊ ਹੈ। ਜੇ ਚੈਨਲ 'ਤੇ ਹੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ये टहलीवाल से यहाँ बाबा जी के दर्शनों के लिए आए हुए हैं। इसके माता पिता जहाँ कहीं भी मेरी बात सुन रहे हो तो जल्दी से जल्दी अपनी बच्ची को मंदिर के कंट्रोल रूम से ले जाए। जयकारा पौना का बोल सच्चे दरबार की जय।
ਪ੍ਰਸ਼ਾਸਨ ਵੀ ਵਧੀਆ ਸਹਿਯੋਗ ਅਤੇ ਵਧੀਆ ਪ੍ਰਬੰਧ ਹੈ ਬਾਬਾ ਜੀ ਦੇ ਗੁਫਾ ਵੱਲ ਜਾਂਦਾ।
नाइन्टीन वैक्सीन की दूसरी डोज का टीकाकरण नहीं करवाया है, उनसे हमारी विनम्र प्रार्थना है कि वे अपनी सुविधा अनुसार कोविड नाइन्टीन वैक्सीन की दूसरी डोज का टीकाकरण बैरियर नंबर एक व स्क्रीन नंबर एक में करवा सकते हैं।
ਭੀੜ ਹੋ ਗਈ ਦੇਖੋ ਕਿੰਨੀ, ਲਾਈਵ ਤਸਵੀਰਾਂ ਨੇ, ਬਹੁਤ ਚੰਗਾ ਵਿਊ ਹੈ ਬਾਬਾ ਜੀ ਵੱਲ। ਤੁਹਾਨੂੰ ਬਾਬਾ ਜੀ ਦੀ ਗੁਫਾ ਦੇ ਵੀ ਨਜ਼ਾਰੇ ਦਿਖਾਵਾਂਗੇ। ਅਤੇ ਅੱਜ ਸੁਣਿਆ ਕਿ ਬਾਬਾ ਜੀ ਜੋ ਗੱਦੀ ਨਸ਼ੀਨ ਆ, ਉਹ ਬੈਠੇ ਨੇ ਮਹਾਤਮਾ ਜੀ, ਉਹਨਾਂ ਦੇ ਵੀ ਦਰਸ਼ਨ ਆਪਾਂ ਨਾਲ ਹੁੰਦੇ ਹੀ ਕਰਾਵਾਂਗੇ।
एक बार फिर सुनिए, जिन बाबा जी के भक्तों ने कोरोना वायरस वैक्सीन की टीकाकरण की दूसरी डोज का टीकाकरण नहीं करवाया है, उनसे हमारी विनम्र प्रार्थना है कि वे अपनी सुविधा अनुसार बैरियर नंबर एक व स्क्रीन नंबर एक में कोरोना वायरस की दूसरी डोज का टीकाकरण करवा सकते हैं।
ਅੱਜ ਪਤਾ ਲੱਗਿਆ ਕਿ ਸਾਨੂੰ ਜੋ ਗੱਦੀ ਨਸ਼ੀਨ ਸਤਿਗੁਰੂ ਸ੍ਰੀ ਸ੍ਰੀ ਇੱਕ ਸੌ ਅੱਠ ਇੱਕ ਹਜ਼ਾਰ ਅੱਠ ਸ੍ਰੀ ਗੁਰੂ ਰਜਿੰਦਰ ਗਿਰੀ ਮਹਾਰਾਜ ਜੋ ਵੀ ਬੈਠੇ ਆ, ਉਹਨਾਂ ਦੇ ਵੀ ਦਰਸ਼ਨ ਤੁਹਾਨੂੰ ਲਾਈਵ ਕਰਾਵਾਂਗੇ। ਬਣੇ ਰਹੋ ਵੀਡੀਓ 'ਚ ਤੇ ਫੁੱਲ ਵਲੌਗ ਹੈ ਜੋ ਕਿ ਤੁਹਾਡੇ ਲਈ ਪੇਸ਼ ਕੀਤਾ। ਬੜੀ ਮਿਹਨਤ ਲੱਗਦੀ ਹੈ ਸਾਨੂੰ ਵੀਡੀਓ ਬਣਾਉਂਦੇ।
जयकारा पौना का बोल सच्चे दरबार की जय।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।
ਔਰ ਦੇਖੋ, ਲਾਈਨਾਂ ਲੱਗ ਚੁੱਕੀਆਂ, ਗੇਟ ਬੰਦ ਹੋ ਗਿਆ, ਕੁਛ ਭਗਤ ਅੱਗੇ ਜਾ ਰਹੇ ਨੇ ਤੇ ਹੁਣ ਅੱਗੇ। ਲਓ ਜੀ ਭਗਤੋ, ਕਰੋ ਗੁਫਾ ਦੇ ਦਰਸ਼ਨ Deothsidh ਬਾਬਾ ਬਾਲਕ ਨਾਥ ਤੇ ਗੁਰੂ ਮਹਾਰਾਜ ਰਜਿੰਦਰ ਗਿਰੀ ਮਹਾਰਾਜ ਜੀ ਦੇ ਲਾਈਵ ਦਰਸ਼ਨ। ਬਹੁਤ ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੀ ਕਿਰਪਾ ਨਾਲ ਤੇ ਤੁਹਾਡੇ ਵੀ ਘਰ ਬੈਠੇ ਦਰਸ਼ਨ ਕਰਵਾਤੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਜੀ ਭਗਤੋ, ਕਰੋ ਗੁਫਾ ਦੇ ਉੱਪਰੋਂ Deothsidh ਗੁਫਾ ਦਾ ਬਹੁਤ ਸੋਹਣਾ ਵਿਊ। ਕਿਵੇਂ ਲੱਗੀ ਵੀਡੀਓ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਬਾਬੇ ਦੀ, ਜੈ ਬਾਬਾ।